ਕੱਲਾ ਬੰਦਾ ਆਇਆ ਮੇਰੇ ਕੋਲੇ ਥੈਲਾ ਰੱਖਿਆ ਜਿਹ ਬਿਗ ਬੈਂ ਦੀ ਮਠਾਈ ਵਰਗਾ ਥੈਲਾ ਸੀਗਾ ਛੋਟੇ ਸਾਈਜ਼ ਦਾ ਮੈਨੂੰ ਕਹਿੰਦਾ ਗੱਲੇ ਚ ਜੋ ਹੈਗਾ ਕੱਢ ਦੇ ਪੈਸੇ ਤੇ ਮੈਂ ਕਿਹਾ ਤੂੰ ਹੈ ਕੋਣਾ ਬਗਾਈ ਕਿਉਂ ਮਾਰਦਾ ਪਿਆ ਮੈਂ ਕਿਹਾ ਹੁਣ ਤੂੰ ਗਾਲ ਘੱਟ ਦੀ ਪੈਸੇ ਤਾਂ ਨਹੀਂ ਮੈਂ ਦਿੰਦਾ ਜੋ ਮਰਜ਼ੀ ਕਰ ਲੈ ਉਹਨੇ ਫਾਇਰ ਚਲਾਈ ਉਹ ਖਾਲੀ ਨਿਕਲਿਆ ਇੱਕ ਫਾਇਰ ਫਿਰ ਉਹਨੇ ਦੂਜੀ ਫਾਇਰ ਮਾਰੀ ਉਹ ਮੇਰੇ ਸਾਈਡ ਤੋਂ ਇੱਥੋਂ ਨਿਕਲੀ ਤੇ ਕੀ ਹਾਸਾ ਹੋਇਆ ਜੀ ਤੁਹਾਡੇ ਨਾਲ ਭਾਈ ਇਕੱਲਾ ਬੰਦਾ ਆਇਆ ਮੇਰੇ ਕੋਲੇ ਥੈਲਾ ਰੱਖਿਆ ਜਿਹੜਾ ਬਿਗ ਬੈਂ ਦੀ ਮਠਾਈ ਵਰਗਾ ਥੈਲਾ ਸੀਗਾ ਛੋਟੇ ਸਾਈਜ਼ ਦਾ ਤੇ ਮੈਨੂੰ ਕਹਿੰਦਾ ਗੱਲੇ ਚ ਜੋ ਹੈਗਾ ਕੱਢ ਦੇ ਪੈਸੇ ਤੇ ਮੈਂ ਕਿਹਾ ਤੂੰ ਹੈ ਕੋਣਾ ਬਗਾਈ ਕਿਉਂ ਮਾਰਦਾ ਪਿਆ ਕਹਿੰਦਾ ਭੈਣ ਦੀ ਲਾ ਨਾ ਤੂੰ ਪੈਸੇ ਕੱਢ ਮੈਂ ਕਿਹਾ ਹੁਣ ਤੂੰ ਗਾਲ ਘੱਟ ਦੀ ਪੈਸੇ ਤਾਂ ਨਹੀਂ ਮੈਂ ਦਿੰਦਾ ਜੋ ਮਰਜ਼ੀ ਕਰ ਲੈ ਉਹਨੇ ਫਾਇਰ ਚਲਾਈ ਉਹ ਖਾਲੀ ਨਿਕਲਿਆ ਇੱਕ ਫਾਇਰ ਫਿਰ ਉਹਨੇ ਦੂਜੀ ਫਾਇਰ ਮਾਰੀ ਉਹ ਮੇਰੇ ਸਾਈਡ ਤੋਂ ਇੱਥੋਂ ਨਿਕਲੀ ਬਾਹਰੇ ਕੋਲੋਂ ਪਿੱਛੇ ਵੱਜੀ ਤੇ ਤੀਜਾ ਮਾਰਨ ਲੱਗਾ ਮੈਂ ਬੰਦੂਕ ਫੜ ਲਈ ਹੁੰਦੀ ਟੀਡੀ ਕਰਤੀ ਜਿਹੜੇ ਮੇਰੇ ਵੀ ਨਾ ਵੱਜੇ ਨਾ ਹੁੰਦਾ ਕੋਈ ਨੁਕਸਾਨ ਹੋਵੇ ਤੇ ਫਿਰ ਮੈਂ ਸਾਹਿਲ ਮੁੰਡਾ ਹੈਗਾ ਸਪੇਅਰਪਾਰਡ ਦਾ ਉਹਨੂੰ ਆਵਾਜ਼ ਮਾਰੀ ਮੈਂ ਕਿਹਾ ਸਾਹਿਲ ਫੜੀ ਹੋਏ ਭੱਜਦਾ ਪਿਆ ਤੇ ਅਸੀਂ ਦੋ ਦੋਨੇ ਜਣੇ ਮਗਰ ਤੱਕ ਭੱਜੇ ਆ ਤੇ ਸਾਹਮਣੇ ਪੰਜਾਬ ਨੈਸ਼ਨਲ ਬੈਂਕ ਕੋਲੇ ਦੋ ਜਣੇ ਬਾਈਕ ਸਟਾਰਟ ਕਰਕੇ ਖੜੇ ਸੀ ਤੇ ਭੱਜ ਗਏ ਕਿੰਨੇ ਆਣੇ ਸੀ ਟੋਟਲ ਇਹ ਤਿੰਨ ਜਣੇ ਇਕੱਲਾ ਬੰਦਾ ਆਇਆ ਸੀ ਮੇਰੇ ਵੀ ਕਾਰੋਬਾਰ ਕੀ ਹੈ ਮੇਰਾ ਸਟੇਟ ਬੈਂਕ ਦਾ ਕਾਰੋਬਾਰ ਹੈ ਕੱਪੜੇ ਦਾ ਵੀ ਹੈ ਜਦੋਂ ਤੁਸੀਂ ਉਹ ਦੁਕਾਨ ਤੇ ਆਏ ਤੁਸੀਂ ਇਕੱਲੇ ਸੀ ਮੈਂ ਇਕੱਲੇ ਸੀਗਾ ਜੀ ਸਟੇਟ ਬੈਂਕ ਦੀ ਕੋਲ ਕੋਈ ਏਜੰਸੀ ਹੈ ਏਜੰਸੀ ਹੈ ਜੀ ਤੁਹਾਨੂੰ ਕਹਿ ਸਕਦਾ ਅੱਧੀ 40000 ਰੁਪਏ ਅੱਧੀਆ ਮੇਰੇ ਕੋਲ ਹੋਰ ਤੇ ਤੁਹਾਨੂੰ ਟਾਰਗੇਟ ਤੋਂ ਕੀਤਾ ਕਾਡ ਕੋ ਯਾਰ ਨਹੀਂ ਆਉਂਦਾ ਫਿਰ ਆਂਦੇ ਕੋਲ ਪਾਜੀ ਗਾਗ ਤਾਂ ਹੁਣ ਆਂਦੇ ਰੇਂਦਾ ਕੋਈ ਜਮਾ ਕਰਾਣ ਵੀ ਆਂਦਾ ਕੋਈ ਕਢਾਣ ਵੀ ਆਂਦਾ ਤੇ ਲੁੱਟ ਕਰਕੇ ਕੀ ਕਿਵੇਂ ਨਹੀਂ ਬਚਤ ਹੋਈ ਮੈਂ ਦਿੱਤਾ ਨਹੀਂ ਕੁਝ ਵੀ ਮੈਂ ਕਿ ਤੂੰ ਫਾਇਰ ਮਾਰ ਲੈ ਪੈਸੇ ਤਾਂ ਨਹੀਂ ਮੈਂ ਦਿੰਦਾ ਫਿਰ ਫਾਇਰ ਉਹਨਾਂ ਨੇ ਕੀਤਾ ਕਿੱਥੇ ਬੱਜਿਆ ਜਾਂ ਕੀ ਉਹ ਇੱਥੋਂ ਦੇ نیچے ਬੱਜਿਆ ਕਿੱਥੇ ਬੱਜਿਆ ਲੱਭਿਆ ਨਹੀਂ ਤੇ ਪੁਲਿਸ ਆਈ ਸੀ ਤੁਹਾਡੇ ਕੋਲ ਪੋਲ ਸਹੀ ਚੀਜ਼ ਕੀ ਉਹਨਾਂ ਨੇ ਕੀ ਉਹਨਾਂ ਨੇ ਆ ਕੇ ਬਸ ਚੈਕਿੰਗ ਕੀਤੀ ਸਿੱਕਾ ਮਿਲਿਆ ਨਹੀਂ ਕਹਿੰਦੇ ਇਹ ਪਟਾਕੇ ਵਾਲਾ ਫਾਇਰ ਤੇ ਕੀ ਸਰ ਸਰ ਦੇ ਦੂਜਿਆਂ ਨੂੰ ਮਾਰਦਾ ਕਪੜੇ ਬੰਦੀ ਕਰਦੇ ਹਾਂ ਮੇਰਾ ਕਪੜੇ ਦਾ ਵੀ ਕੰਮ ਹੈ ਤੇ ਗਾਹਕ ਸੇਵਾ ਕਿਹਨੇ ਮੰਗ ਕੇ ਕਰਦੇ ਹੋ ਮੰਗੇ ਇਹ ਆ ਜੀ ਕੀ ਆ ਜਿਹੜੇ ਮੂੰਹ ਬਣ ਕੇ ਆਪਾਂ ਨੰਗਦੇ ਆ ਸਾਰੇ ਜਣੇ ਇਹ ਕਿਉਂ ਬਣੇ ਜਾਂਦਾ ਪਹਿਲਾਂ ਰੋਕਿਆ ਜਾਵੇ ਹੁਣ ਤਾਂ ਕਰੋਨਾ ਟਾਈਮ ਨਿਕਲ ਗਿਆ ਮਾਸਕ ਚੁੱਟੇ ਗਏ ਚਲਾਨ ਘਟਾ ਜਾਂਦਾ ਆਮ ਬੰਦੇ ਦਾ ਆਪਣਾ ਚਲਾਨ ਘਟਿਆ ਜਾਂਦਾ ਸਾਰੀ ਚੀਜ਼ਾਂ ਆਪਣੇ ਕੋਲ ਹੀ ਹੁੰਦੀ ਆ ਇਹਨਾਂ ਦਾ ਕਿਉਂ ਨਹੀਂ ਘਟਿਆ ਜਾਂਦਾ ਸਰੇ ਆਮ ਬਾਜ਼ਾਰ ਚੋਂ ਨਿਕਲਦੇ ਪਏ ਆ ਮੂੰ ਤੇ ਤਿੰਨੇ ਜਣੇ ਕੱਪੜਾ ਵੰਨ ਕੇ ਇਹਨਾਂ ਨੂੰ ਕਿਉਂ ਨਹੀਂ ਫੜਿਆ ਜੀ ਨਹੀਂ ਇਹ ਜੜਗਾ ਸੇਖਾਲੇ ਚੌਂਗਦੇ ਵਿੱਚ ਕੱਪੜੇ ਦੀ ਦੁਕਾਨ ਆ ਤੇ ਐਸਬੀਆਈ ਵਾਲਾ ਇਹਨਾਂ ਦੇ ਕੋਲ ਪੈਸਿਆਂ ਦਾ ਲੈਣ ਦੇਣ 20000 ਤੋਂ ਥੱਲੇ ਇਹਨਾਂ ਕੋਲੇ ਵੀ ਜਮਾ ਕਰਾ ਦਿੰਦੇ ਆ ਜਿਹੜੇ ਅੱਗੇ ਬੈਂਕ ਦੇ ਵਿੱਚ ਜਮਾ ਕਰਾਉਂਦੇ ਆ ਇਹ ਅੱਜ ਕੋਸ਼ਿਸ਼ ਕੀਤੀ ਗਈ ਆ ਇਹਨਾਂ ਦੇ ਆਕੇ ਜਿਵੇਂ ਕੋਈ ਪਟਾਕਾ ਟਾਈਪ ਪਿਸਤਲ ਹੁੰਦਾ ਉਹਦਾ ਕੋਈ ਪਟਾਕਾ ਪਿਆ ਹੋਇਆ ਜੇ ਕਿਉਂਕਿ ਬਹੁਤ ਹੀ ਨਜ਼ਦੀਕ ਸੀਗਾ ਜੇ ਫੈਰ ਵਾਲਾ ਹੁੰਦਾ ਤਾਂ ਇਹਦੇ ਗੋਲੇ ਵੀ ਵੱਜ ਸਕਦੀ ਸੀਗੀ ਪਰ ਕਿਉਂਕਿ ਕੋਈ ਵੀ ਸਿੱਕਾ ਵਗੈਰਾ ਨਹੀਂ ਮਿਲਿਆ ਮੌਕੇ ਤੋਂ ਸਾਨੂੰ ਇਹੀ ਜਾਪਦਾ ਜਿਵੇਂ ਪਟਾਕਾ ਪਟਾਕੇ ਵਾਲਾ ਜਿਹੜਾ ਹੁੰਦਾ ਪਿਸਤਲ ਉਹ ਖਡਾਉਣਾ ਪਿਸਤਲ ਹੁੰਦਾ ਉਹਦੇ ਨਾਲ ਪਟਾਕਾ ਪਾਇਆ ਪਰ ਫਿਰ ਵੀ ਅਸੀਂ ਇਹਦੀ ਬਰੀਕੀ ਨਾਲ ਜਾਂਚ ਕਰ ਰਹੇ ਹਾਂ ਜਲਦੀ ਜਿਹੜੇ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਪਿਸਤਲ ਕਿ ਨਰਮੀਏ ਲੈ ਕੇ ਗਏ ਆ ਪੈਸਾ ਕੋਈ ਨਹੀਂ ਲੈ ਗਏ ਕੋਈ ਪੈਸਾ ਨਹੀਂ ਗਿਆ ਤੇ ਉਹ ਕੋਸ਼ਿਸ਼ ਇੱਕੋ ਹੀ ਬੰਦਾ ਆਇਆ ਸੀ ਅੰਦਰ ਇੱਕੋ ਇੱਕੋ ਨੇ ਇਹ ਜਿਹੜਾ ਪੈਦਲ ਸੀ ਮੋਟਰਸਾਈਕਲ ਤੇ ਪੈਦਲ ਸੀਗਾ ਅੱਗੇ ਜਾ ਕੇ ਮੋਟਰਸਾਈਕਲ ਤੇ ਚੜ੍ਹੇ ਆ ਦੋ ਮੁੰਡੇ ਹੋਰ ਨਾਲ ਸੀ ਉਹ ਅਸੀਂ ਸਾਰੇ ਵੈਰੀਫਾਈ ਕਰ ਰਹੇ ਆ